ਕਿਹੜਾ ਪਿੰਡ ਹੈਗਾ ਸੀਗਾ ਉੱਥੇ?
ਔਲਖ।
ਔਲਖ। ਕਦੋਂ ਦਾ ਜਨਮ ਹੈ ਤੁਹਾਡਾ?
1939 ਦਾ।
ਅੱਛਾ, ਤੇ ਉੱਥੇ ਜਦੋਂ ਜਨਮ ਹੋਇਆ ਤਾਂ ਤੁਹਾਡੇ ਕੀ ਪਰਿਵਾਰ ਦੇ ਵਿੱਚ ਕੌਣ-ਕੌਣ ਸੀਗਾ?
ਆਮ ਸਾਰੇ ਰਲ ਕੇ ਰਹਿੰਦੇ, ਮੁਸਲਮਾਨ, ਹਿੰਦੂ, ਸਾਰੇ ਭਾਈ, ਜੋ ਬਲੋਚ, ਕਈ ਜਾਤਾਂ।
ਅੱਛਾ, ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ ਸੀਗਾ ਉਸ ਵੇਲੇ?
ਪਰਿਵਾਰ 'ਚ ਵੱਡੇ ਬਾਪ ਸਾਡੇ, ਦਾਦੇ, ਭਰਾ ਵੱਡੇ, ਹੋਰ ਸਾਰੇ ਰਲ ਮਿਲ ਸ਼ਰੀਕਾ ਕਬੀਲਾ।
ਜਦੋਂ 47 ਦੀ ਵੰਡ ਹੋਈ ਉਦੋਂ ਕਿੰਨੇ ਸਾਲ ਦੇ ਹੈਗੇ ਸੀਗੇ ਤੁਸੀਂ?
ਤੁਹਾਨੂੰ ਦੱਸਿਆ ਸਾਢੇ ਕੁ 7 ਸਾਲ ਜਾਂ 8 ਸਾਲ ਦੇ ਇੱਥੇ ਗਏ ਹਾਂ।
ਉਸ ਟਾਈਮ ਕਿਵੇਂ ਜੋ ਸਕੂਲ ਤੁਸੀਂ ਜਾਂਦੇ ਹੈਗੇ ਸੀਗੇ ਉੱਥੇ?
ਕੀ?
ਸਕੂਲ ਪੜ੍ਹਦੇ ਸੀਗੇ?
ਨਹੀਂ ਨਹੀਂ, ਸਕੂਲ ਨਹੀਂ ਪੜ੍ਹੇ।
ਅੱਛਾ, ਨਹੀਂ ਪੜ੍ਹੇ ਉੱਥੇ।
ਨਹੀਂ।
ਦੋਸਤ ਹੈਗੇ ਸੀਗੇ ਤੁਹਾਡੇ ਉੱਥੇ?
ਹੈਗੇ ਸੀ।
ਯਾਦ ਆਉਂਦੇ ਅੱਜ ਵੀ?
ਆਉਂਦੇ ਨੇ।
ਉਸ ਵੇਲੇ ਕਿਵੇਂ ਖੇਡਦੇ ਹੁੰਦੇ ਸੀਗੇ?
ਬਸ ਖੇਡੀ ਲੁਕਣ ਮੀਟੀ ਖੇਡਣੀ ਜਾਂ ਕੋਟਲਾ ਛਪਾਕੀ ਖੇਡੀ ਜਾਏ। ਇਹਦੀਆਂ ਖੇਡਾਂ ਸੀ ਉਦੋਂ।
ਤੇ ਦੋਸਤ ਤੁਹਾਡੇ ਮੁਸਲਮਾਨ ਵੀ ਹੈਗੇ ਸੀਗੇ?
ਮੁਸਲਮਾਨ ਹੀ।
ਅੱਛਾ, ਉਦੋਂ ਇਕੱਠੇ ਰਹਿੰਦੇ ਹੈਗੇ ਸੀ?
ਇਕੱਠੇ ਹੀ ਇਕੱਠੇ।
ਤਾਂ ਕੋਈ ਮਤਲਬ ਉਦੋਂ ਇਸ ਟਾਈਮ ਹਾਲਾਤ ਨਹੀਂ ਹੈਗੇ ਸੀਗੇ 47 ਤੋਂ ਪਹਿਲਾਂ?
ਨਾ, ਨਾ ਕੋਈ ਨਾ ਕੋਈ ਹਾਲਾਤ ਨਹੀਂ ਮਾੜਾ।
47 ਦੇ ਵਿੱਚ ਕਿਵੇਂ ਦੇ ਹਾਲਾਤ ਸੀਗੇ ਹੋਏ?
ਉਦੋਂ ਵੀ ਇਹਦੇ ਚੰਗੇ ਹੀ ਫਾੜੇ ਤਾਂ ਪੰਜਾਂ ਸੱਤਾਂ ਦਿਨਾਂ 'ਚ ਵਿਗੜੇ। ਜਦੋਂ ਤੁਰ ਪਏ।
ਕੀ ਕੀ ਵੇਖਿਆ ਉਹ ਅੱਜ ਵੀ ਤੁਹਾਨੂੰ ਯਾਦ ਆਉਂਦਾ ਹੈ ਮੰਜ਼ਰ?
ਆਪਦਾ ਸਾਰਾ ਆਉਂਦਾ।
ਕੀ ਕੀ ਦੇਖਿਆ ਉਸ ਟਾਈਮ ਦੇ ਉੱਪਰ ਤੁਸੀਂ?
ਬੜਾ ਕੁਝ ਵੇਖਿਆ।
ਤੁਸੀਂ ਉੱਥੋਂ ਕਿਵੇਂ ਆਏ?
ਗੱਡਾਂ 'ਤੇ ਤੁਹਾਨੂੰ ਦੱਸਣੇ ਪਏ, ਗੱਡਾਂ 'ਤੇ।
ਅੱਛਾ, ਗੱਡਿਆਂ ਦੇ ਉੱਪਰ ਆਏ ਸੀਗੇ ਤੇ ਘਰ ਦਾ ਸਮਾਨ?
ਹਾਂ, ਕੁਛ ਲੈ ਆਂਦਾ ਤੇ ਕੁਛ ਉੱਥੇ ਪੱਟ ਆਏ ਕਿਸੇ ਲੋਕਾਂ ਦੇ ਘਰਾਂ 'ਚ, ਮੁਸਲਮਾਨਾਂ ਦੇ ਜਿਹੜੇ ਨੇੜ ਤਲਕ ਵਾਲੇ।
ਅੱਛਾ, ਉਦੋਂ ਕੀ ਕਹਿੰਦੇ ਸੀਗੇ ਤੁਸੀਂ ਇੱਥੋਂ ਚੱਲ ਜਾਓ?
ਵੀ ਇਹ ਬੰਦ ਹੋ ਗਈ, ਇਹ ਪਾਕਿਸਤਾਨ ਬਣ ਗਿਆ ਤੇ ਤੁਸੀਂ ਇੱਧਰੋਂ ਨਿਕਲ ਜਾਓ।
ਬੜਾ ਖੌਫਨਾਕ ਮੰਜ਼ਰ ਸੀ ਉਸ ਟਾਈਮ ਦੇ ਉੱਤੇ।
ਬੜੀ।
ਡਰ ਲੱਗਦਾ ਸੀ ਉਸ ਟਾਈਮ ਤੇ?
ਤੇ ਹੋਰ ਬੜਾ। ਨਿੱਕੇ ਨਿੱਕੇ ਬੱਚੇ ਐਡੇ ਤੇ ਹੈਗੇ ਹਾਂ।
ਜਦੋਂ ਤੁਸੀਂ ਉੱਥੇ ਘਰੋਂ ਨਿਕਲੇ, ਗੱਡਿਆਂ ਦੇ ਉੱਪਰ ਗਏ, ਤਾਂ ਕਿੰਨੇ ਗੱਡੇ ਸੀਗੇ ਨਾਲ?
ਗੱਡੇ ਤੁਹਾਨੂੰ ਦੱਸਿਆ ਬਹੁਤ ਜ਼ਿਆਦਾ ਸੀ, 800-900 ਗੱਡਾ ਸੀ। ਉਹ ਫਿਰ ਵੇਲੇ ਦਾ ਇੱਕ ਜਦੋਂ ਰਲ ਤੁਰੇ ਹਾਂ ਅਸੀਂ ਪਿੰਡੋਂ ਨਿਕਲ ਕੇ, ਸਾਡਾ ਪਿੰਡ ਬੜਾ ਕਾਫਲਾ ਜੁੜਿਆ ਬਹੁਤ ਜ਼ਿਆਦਾ, ਪੰਜਾਂ ਸੱਤਾਂ ਪਿੰਡਾਂ ਦਾ ਜੁੜਿਆ।
ਤਾਂ ਰਸਤੇ ਦੇ ਵਿੱਚ ਕੋਈ ਤੁਹਾਨੂੰ ਪਏ ਵੀ ਸੀਗੇ?
ਪਏ ਨੇ ਦੋ ਤਿੰਨ ਹੀ ਜਾ ਗਈ, ਪਰ ਬਚਤ ਹੁੰਦੀ ਰਹੀ। ਕਦੇ ਮਿਲਟਰੀ ਆ ਗਈ, ਕਦੇ ਮੀਂਹ ਪੈਣ ਲੱਗ ਪਿਆ, ਕਦੇ ਬਚਤ ਹੁੰਦੀ ਰਹੀ।
ਉਸ ਟਾਈਮ ਤੁਹਾਡੇ ਨਾਲ ਕੌਣ ਸੀਗਾ?
ਭੈਣ ਭਰਾ ਸੀ, ਹੋਰ ਕੌਣ ਸੀ।
ਅੱਛਾ, ਤੇ ਤੁਹਾਡੇ ਭਰਾ ਵੱਡੇ ਸੀਗੇ?
ਨਹੀਂ, ਭਰਾ ਤਾਂ ਛੋਟੇ, ਤਾਇਆਂ ਚਾਚਿਆਂ ਦੇ ਤੇ ਹੈਗੇ ਸੀ।
ਅੱਛਾ, ਸਾਰਾ ਪਰਿਵਾਰ ਹੀ ਫਿਰ ਵਾਪਸ ਆ ਗਿਆ ਸੀ?
ਹਾਂ, ਸਾਰਾ ਹੀ।
ਜਦੋਂ ਮੀਂਹ ਪੈਂਦਾ ਸੀ, ਰੋਟੀ ਕਿਵੇਂ ਖਾਂਦੇ ਸੀਗੇ ਫਿਰ ਉੱਥੇ?
ਉੱਥੇ ਗੱਡਿਆਂ ਥੱਲੇ ਵੜ ਕੇ। ਗੱਡਿਆਂ ਥੱਲੇ।
ਅੱਛਾ, ਤੇ ਬੜਾ ਸਮਾਨ ਉੱਥੇ ਰਹਿ ਗਿਆ ਹੋਣਾ।
ਤੇ ਹੋਰ, ਬਹੁਤ ਜ਼ਿਆਦਾ।
ਜ਼ਮੀਨ ਕਿੰਨੀ ਹੈਗੀ ਸੀਗੀ?
ਜ਼ਮੀਨ ਤਾਂ ਬੜੀ, ਪਰ ਆਈ ਨਹੀਂ ਗੀ। 52 ਕਿੱਲੇ ਸੀ।
ਉੱਥੇ?
ਹਾਂ।
ਅੱਛਾ।
ਉਹ ਹੈਗੇ ਵੀ ਦਰਿਆ ਦੇ
ਅੱਛਾ।
ਵਹਿਣ 'ਚ, ਉਹ ਕਲਰ ਥੂਰ ਲਿਖਾ ਛੱਡਦੇ ਹਾਂ ਉਹ।
ਉਸ ਪਾਸੇ 52 ਕਿੱਲੇ ਸੀਗੇ ਤੁਹਾਡੇ?
ਹਾਂ।
ਪਾਕਿਸਤਾਨ ਦੇ ਵਿੱਚ?
ਹਾਂ।
ਤੇ ਇੱਧਰ?
ਇੱਧਰ ਕੋਈ ਵੀ ਨਾ ਆਈ।
ਇੱਧਰ ਕੁਛ ਵੀ ਨਹੀਂ ਆਇਆ?
ਹਾਂ, ਇੱਧਰ ਕੁਛ ਵੀ ਨਾ ਆਇਆ।
ਮਤਲਬ ਕਿ ਤੁਹਾਨੂੰ ਕੁਛ ਵੀ ਨਹੀਂ ਮਿਲਿਆ?
ਨਾ।
ਉਸ ਵੰਡ ਨੂੰ ਕਿਵੇਂ ਵੇਖਦੇ ਹੋ?
ਵੇਖੀ, ਬੜਾ ਸਮਾਂ ਮਾੜਾ ਸੀ ਉਦੋਂ, ਬਹੁਤ ਜ਼ਿਆਦਾ ਹੀ।
ਫਿਰ ਇੱਧਰ ਜਦੋਂ ਆਏ, ਜਦੋਂ ਤੁਸੀਂ ਪਾਕਿਸਤਾਨ ਤੋਂ ਭਾਰਤ ਵੱਲ ਆਏ, ਫਿਰ ਕਿੱਥੇ ਆਏ ਤੁਸੀਂ?
ਤੁਹਾਨੂੰ ਦੱਸਣਾ ਪਿਆ ਵੀ ਬਿਹਾਰੀ ਉੱਪਰ ਪਹਿਲੋਂ ਆਏ। ਤੇ ਬਿਹਾਰੀਪੁਰੋਂ ਅਗਾਂਹ ਫਿਰ ਇੱਥੇ ਸਾਡੇ ਤਾਏ ਦੇ ਮੁੰਡੇ ਨੂੰ ਵਿਆਹੁਣ ਆਏ। ਤੇ ਇੱਥੋਂ ਪਿੰਡ ਦੇ ਮਿਲ ਗਏ ਇੱਥੇ ਬਜੀਦਪੁਰ ਦੇ, ਵੀ ਆ ਜਾਓ ਉੱਥੇ, ਇੱਥੋਂ ਨੇੜਾ ਆਪਣਾ, ਇੱਥੋਂ ਸਿੱਧੇ ਟੱਪ ਜਾਣਾ ਹੈਗਾ ਆਪਾਂ, ਕੋਈ 4 ਦਿਨ ਰੌਲਾ ਹੈਗਾ। ਉੱਥੋਂ ਜਿਉਂ ਗੱਡਾਂ ਜੁੱਤੀਆਂ, ਜਲੰਧਰ, ਲੁਧਿਆਣਾ ਤੋਂ ਮਹੀਨੇ 'ਚ ਅਸੀਂ ਇੱਥੇ ਆਏ।
ਕਿੱਥੇ, ਬਜੀਦਪੁਰ ਆਏ?
ਹਾਂ, ਬਜੀਦਪੁਰ ਮਹੀਨੇ ਵਿੱਚ ਆਏ ਪੂਰੇ 'ਚ ਗੱਡਾਂ ਤੇ।
ਤੇ ਇੱਥੇ ਕੌਣ ਰਹਿੰਦਾ ਸੀਗਾ?
ਇੱਥੇ ਕੋਈ ਪਿੰਡ ਦੇ ਹੀ।
ਅੱਛਾ।
2 ਮਹੀਨਿਆਂ 'ਚ ਤਾਂ ਆ ਗਏ। ਭਾਦਰੋਂ 'ਚ ਨਿਕਲੇ ਤੇ ਅੱਪੂ 'ਚ ਇੱਥੇ ਆ ਗਏ।
ਤਾਂ ਫਿਰ ਵਿਆਹ ਕਿਹੜੀ ਉਮਰ ਦੇ ਵਿੱਚ ਹੋਇਆ ਤੁਹਾਡਾ?
ਵਿਆਹ ਤਾਂ 1961 'ਚ।
ਅੱਛਾ, 61 ਦੇ ਵਿੱਚ ਹੋਇਆ।
ਹਾਂ।
ਇੱਧਰਲੇ ਪਾਸੇ?
ਇੱਧਰ।
ਤੇ ਅੱਜ ਵੀ ਬਾਬਾ ਜੀ ਕੋਈ ਗੱਲਾਂ ਯਾਦ ਆਉਂਦੀਆਂ ਉੱਥੋਂ ਦੀਆਂ, ਉਸ ਟਾਈਮ ਦੀਆਂ?
ਬਹੁਤ ਜ਼ਿਆਦੀਆਂ। ਪਰ ਇਹ ਰਾਤ ਤੁਹਾਨੂੰ ਦੱਸਿਆ, ਪਾਕਿਸਤਾਨ ਦੀਆਂ ਹੀ ਆਉਂਦੀਆਂ ਰਹਿੰਦੀਆਂ।
ਕਿ ਬੜਾ ਕੁਛ ਸੀਗਾ ਉੱਥੇ?
ਹਾਂ।
ਕਿ ਇੱਧਰਲੇ ਪਾਸੇ ਕੁਛ ਨਹੀਂ ਮਿਲਿਆ ਤੇ ਉੱਧਰ ਤਾਂ ਕਿੰਨੇ ਕਿੱਲੇ ਪੈਲੀ ਸੀਗੀ?
ਹਾਂ। ਹਾਂ। ਤੁਹਾਨੂੰ ਦੱਸਦਾ ਪਿਆ 52 ਕਿੱਲੇ।
ਉੱਥੇ ਫਿਰ, ਉੱਥੇ ਵੱਢ ਟੁੱਕ ਵੀ ਹੋਈ, ਮਾਰ ਕੁਟਾਈ ਵੀ ਹੋਈ ਸੀਗੀ ਉੱਥੇ? ਉਹ ਮੰਜ਼ਰ ਵੇਖਿਆ ਤੁਸੀਂ?
ਨਹੀਂ, ਉਹ ਬਚੇ ਰਹੇ ਆਂ, ਮਾਰ ਕੁਟਾਈ ਤੋਂ ਬਚੇ ਰਹੇ ਆਂ। ਦੋ ਤਿੰਨ ਡੇਵੇ ਤਾਂ ਬਣੇ ਨੇ ਗੇ, ਪਰ ਬਚਤ ਹੋ ਗਈ। ਕਦੇ ਮਿਲਟਰੀ ਆ ਗਈ, ਕਦੇ ਮੀਂਹ ਪੈਣ ਲੱਗ ਪਿਆ, ਕਦੇ ਇਸ ਤਰ੍ਹਾਂ ਕਰਕੇ ਬਚਤ ਹੋ ਗਈ। ਤਿੰਨ ਡੇਵੇ ਸਾਡੇ ਤੇ ਬਣੇ ਬੜੇ ਤਗੜੇ।